ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੀ ਮੀਟਿੰਗ ਅੱਜ ਪਿੰਡ ਅਲਕੜੇ ਵਿੱਚ ਜਰਨਲ ਸਕੱਤਰ ਪੰਜਾਬ ਮੇਜਰ ਸਿੰਘ ਦੀ ਪ੍ਰਧਾਨਗੀ ਹੇਠ ਹੋਈ ਜਿਸ ਵਿੱਚ ਯੂਨੀਅਨ ਦੇ ਕੌਮੀ ਪ੍ਰਧਾਨ ਬੂਟਾ ਸਿੰਘ ਸ਼ਾਦੀਪੁਰ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਇਸ ਮੌਕੇ ਜਥੇਬੰਦੀ ਦੀ ਜ਼ਿਲ੍ਹਾ ਅੰਮ੍ਰਿਤਸਰ ਦੀ ਕਮੇਟੀ ਬਣਾਉਣ ਵਾਸਤੇ ਵਿਚਾਰ ਚਰਚਾ ਕਰਨ ਲਾਭਜੀਤ ਸਿੰਘ ਅਲਕੜੇ ਨੂੰ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦਾ ਪ੍ਰਧਾਨ ਵੀ ਨਿਯੁਕਤ ਕੀਤਾ ਗਿਆ ਉਪਰੰਤ ਪਿੰਡ ਅਲਕੜੇ ਵਿੱਚ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਦਫ਼ਤਰ ਦਾ ਉਦਘਾਟਨ ਵੀ ਕੀਤਾ ਗਿਆ। ਲਵਜੀਤ ਸਿੰਘ ਨੂੰ ਪਿੰਡ ਦੀਆਂ ਇਕਾਈਆਂ ਬਣਾਉਣ ਦੇ ਅਧਿਕਾਰ ਦਿੱਤੇ ਗਏ। ਇਸ ਮੌਕੇ ਲਵਜੀਤ ਨੇ ਕਿਹਾ ਹੈ ਕਿ ਇਹ ਜੋ ਜਥੇਬੰਦੀ ਨੂੰ ਜ਼ਿੰਮੇਵਾਰੀ ਸੌਂਪੀ ਹੈ ਉਸ ਨੂੰ ਉਹ ਤਨਮਨ ਧਨ ਨਾਲ ਲਿਬਾਉਣਗੇ। एकादशी गुरू गुरु गान तव्हां गुरु ग्रंथ ਵਾਦ ਸ੍ਰੀ ਅਕਾਲ ਸੋਹਣ ਹਾਰ ਵਾਦ ਸ੍ਰੀ ਅਕਾਲ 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 ਸ੍ਰੀ ਅਕਾਲ ਪੁਰਖ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਡੀ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਇਕਤਾ ਉਹਦਾ ਪ੍ਰਸਤਾਵ ਲੈ ਕੇ ਲਵਜੀਤ ਹਰਾਂ ਕੋਲ ਪਹੁੰਚੇ ਹੀ ਪਿੰਡ ਅੜਕਲੇ ਇਹ ਇੱਥੇ ਪਹੁੰਚ ਕੇ ਇਹਨਾਂ ਨਾਲ ਸਾਡੀ ਗੱਲਬਾਤ ਹੋਈ ਆ ਵੀ ਜਥੇਬੰਦੀ ਨੂੰ ਅੱਗੇ ਲਿਜਾਣ ਵਾਸਤੇ ਸਾਨੂੰ ਲੋੜ ਹੈ ਤੁਹਾਡੀ ਤੇ ਤੁਹਾਡੇ ਪਿਆਰ ਤੇ ਸਤਿਕਾਰ ਦੀ ਤੁਹਾਡੇ ਸਾਥ ਦੀ ਲੋੜ ਆ ਇਹ ਸਹਿਮਤ ਹੋਏ ਇਹਨਾਂ ਨੂੰ ਜ਼ਿਲ੍ਹੇ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਦਿੱਤੀ ਗਈ ਆ ਤੇ ਇਹ ਵੱਡੇ ਪੱਧਰ ਦੇ ਉੱਤੇ ਸਾਨੂੰ ਆਸ ਹੈ ਕਿ ਜਥੇਬੰਦੀ ਨੂੰ ਅੱਗੇ ਲੈ ਜਾਣ ਵਾਸਤੇ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ ਇਹ ਮਿਹਨਤ ਦਿਨ ਰਾਤ ਕਰਨਗੇ ਤੇ ਜਥੇਬੰਦੀ ਨੂੰ ਅੱਗੇ ਲੈ ਕੇ ਜਾਣਗੇ ਤੇ ਕਿਸਾਨ ਮਜ਼ਦੂਰਾਂ ਦੀ ਜਿਹੜੀ ਆਪਾਂ ਮਦਦ ਕਰਦੇ ਆ ਉਹਨੂੰ ਵੱਡੇ ਪੱਧਰ ਦੇ ਉੱਤੇ ਤਕੜੇ ਹੋ ਕੇ ਕਰਾਂਗੇ ਹੋਰ ਮੀਟਿੰਗ ਦੇ ਵਿੱਚ ਕਿਹੜੀ ਵਿਚਾਰ ਚਰਚਾ ਕੀਤੀ ਗਈ ਹੈ ਜੀ ਮੀਟਿੰਗ ਦੇ ਵਿੱਚ ਮੇਰੇ ਕੋਲ ਕਿਸਾਨ ਜਥੇਬੰਦੀਆਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਕੇਵਲ ਤਿੰਕੇ ਵਾਲੇ ਇਹੀ ਹੁੰਦੀਆਂ ਨੇ ਕਿ ਇੱਕ ਕਿਸਾਨੀ ਨੂੰ ਅੱਗੇ ਕਿਵੇਂ ਲੈ ਕੇ ਜਾਇਆ ਜਾਵੇ ਕਿਸਾਨ ਮਜ਼ਦੂਰ ਦਾ 9 ਮਾਸ ਦਾ ਰਿਸ਼ਤਾ ਇਹਨਾਂ ਨੂੰ ਕਿਵੇਂ ਇਕੱਠਿਆ ਕੀਤਾ ਜਾਵੇ ਇਹਨਾਂ ਨੂੰ ਕਿਵੇਂ ਰੱਖਿਆ ਜਾਵੇ ਨਾਲ ਲੈ ਕੇ ਕਿਉਂਕਿ ਸਰਕਾਰਾਂ ਤੋੜਨ ਦਾ ਯਤਨ ਕਰਦੀਆਂ ਰਹਿੰਦੀਆਂ ਨੇ ਇਸ ਕਰਕੇ ਹੀ ਇਹੀ ਗੱਲ ਕਰਦੇ ਆ ਕਿ ਜੇਕਰ ਕਿਸਾਨੀ ਬਚੇਗੀ ਕਿਸਾਨ ਬਚੂਗਾ ਤਾਂ ਦੇਸ਼ ਬਚੇਗਾ ਅਗਰ ਜੇਕਰ ਕਿਸਾਨੀ ਕਾਰਪੋਰੇਟ ਕਹਣਿਆਂ ਦੇ ਹੱਥਾਂ ਵਿੱਚ ਆ ਜਾਂਦੀ ਹੈ ਤਾਂ ਫੇਰ ਇੰਨੀ ਮਹਿੰਗਾਈ ਕਰ ਦੇਣਗੇ ਕਿ ਸਾਨੂੰ ਉਮੀਦ ਨਹੀਂ ਜਿਉਂਕਿ ਉਹ ਆਪਾਂ ਆਟਾ ਵੀ ਲੈ ਕੇ ਖਾ ਲਈਏ ਘੱਟੋ ਘੱਟ 200 ਰੁਪਏ ਕਿਲੋ ਤੱਕਾਂਤੇ ਦੇ ਜਾਣ ਦੀ ਆਦਤ ਹੈ ਜਿਹੜਾ ਕਿ ਲਫਾਬਿਆਂ ਦੇ ਪਾ ਕੇ ਆਪਾਂ ਦੇਣ ਕਰਨਗੇ ਉਹ ਤੋਂ ਬਚਨ ਦੀ ਲੋੜ ਆ ਇਸ ਕਰਕੇ ਜਥੇਬੰਦੀ ਨੂੰ ਮਜ਼ਬੂਤ ਕਰਨ ਦੀ ਗੱਲ ਅਸੀਂ ਕਰਦੇ ਆ ਅੱਜ ਦੋ ਧਰਨੇ ਲੱਗੇ ਆ ਜੀ ਦੇਖਿਆ ਜਾਵੇ ਤਾਂ ਦੋ ਕਿਸਾਨ ਬੰਦੀਆਂ ਜਿਹੜੀਆਂ ਦੋ ਫੜ ਹੋ ਕੇ ਕੰਮ ਕਰ ਰਹੀਆਂ ਨੇ ਕੀ ਕਾਰਨ ਸਮਝਦੇ ਹੋ ਮਾਲਜੇ ਉਦੋਂ ਵੀ ਬੜਾ ਯਤਨ ਕੀਤਾ ਸੀ ਐਸ ਕੇ ਐਮ ਨੇ ਕਮੇਟੀਆਂ ਬਣਾਈਆਂ ਸੀ ਪਰ ਗੱਲ ਸਿਰੇ ਨਹੀਂ ਚੜ ਸਕੀ ਤਾਨੂੰ ਡੱਲੇਵਾਲ ਜੀ ਹੋਰਾਂ ਮਾਨੂੰ ਨਹੀਂ ਟਾਈਮ ਦਿੱਤਾ ਗਿਆ ਤੇ ਨਾ ਟਾਈਮ ਦੇਣ ਦੇ ਕਾਰਨ ਸਾਡੀ ਗੱਲ ਸਿਰੇ ਨਹੀਂ ਚੜੀ ਇਹਨਾਂ ਨੇ ਐਲਾਨ ਕਰਤਾ ਅਸੀਂ ਤਾਂ ਫਿਰ ਵੀ ਗਏ ਸੀ ਉੱਥੇ ਮੈਂ 16 ਪਰਵੀਰ ਨੂੰ ਆਪਣੀ ਜਥੇਬੰਦੀ ਸਾਰੀ ਲੈ ਕੇ ਉੱਥੇ ਪਹੁੰਚਾ ਭਦੇਰ ਨੂੰ ਮਿਲ ਕੇ ਆਇਆ ਸਾਰੀ ਗੱਲਬਾਤ ਉਹਨਾਂ ਨਾਲ ਕਰਕੇ ਆਏ ਸੀਗੇ ਬਲਕਿ ਹਾਲਾਂਕਿ ਮੇਰੀ ਸਾਡੇ ਐਸ ਕੇ ਐਮ ਦੇ ਅੰਦਰ ਪੇਸ਼ੀ ਵੀ ਪਈ ਸੰਦੂਰ ਨੇ ਸਸਪੈਂਡ ਵੀ ਕਰੀ ਰੱਖਿਆ ਵੀ ਤੁਸੀਂ ਚਾਹੋਗੇ ਉੱਥੇ ਵੀ ਉੱਥੇ ਜਾਣਾ ਤੇ ਇਕੱਠਿਆਂ ਨੇ ਜਾਣਾ ਲੇਕਿਨ ਉਹਨਾਂ ਨੇ ਸਾਡੀ ਗੱਲ ਮੰਨੀ ਨਹੀਂ ਵੀ ਤੁਸੀਂ ਕਿਉਂ ਗਏ ਹੋ ਪਰ ਮੈਂ ਸਾਰਾ ਕੁਝ ਹੀ ਚੱਲਿਆ ਆਪਣਾ ਸਪਸ਼ਟਿਕਰ ਜਿਹੜਾ ਸੀ ਉਹ ਵੀ ਦਿੱਤਾ ਉੱਥੇ ਜੱਥੇ ਬੰਦੀਆਂ ਐਸ.ਡੀ.ਐਮ ਨੂੰ ਪਰ ਆ ਗੱਲ ਹੈ ਸਾਡੇ ਨੇੜੇ ਲੱਗੇ ਨੇ ਧਰਨੇ ਸਾਡਾ ਜਾਣਾ ਫਰਜ਼ ਬਣਦਾ ਅਸੀਂ ਗਾਇਆ ਕਿਸਾਨੀ ਦੀ ਲੜਾਈ ਇੱਕੋ ਹੈ ਤੇ ਅੱਜ ਵੀ ਇਸੇ ਕਰਕੇ ਹੋਕਾ ਦਿੰਦੇ ਫਿਰਦੇ ਆ ਵੀ ਇਕੱਠੇ ਹੋਈਏ ਇਕੱਠੇ ਹੋ ਕੇ ਲੜਾਂਗੇ ਤੇ ਜਿੱਤ ਲਾਂਗੇ ਇਕੱਲੇ ਇਕੱਲੇ ਡੰਡੇ ਖਾਦੇ ਰਹਿ ਉਹਦਾ ਕੋਈ ਫਾਇਦਾ ਨਹੀਂ ਜੀ ਇੱਕ ਸਰਕਾਰ ਵੱਲੋਂ ਪ੍ਰਸਤਾਵ ਭੇਜਿਆ ਗਿਆ 14 ਤਰੀਕ ਦੀ ਮੀਟਿੰਗ ਦਾ ਕੀ ਲੱਗਦਾ ਕੁਝ ਫਲ ਹੋਏਗਾ ਜੀ ਵੇਖੋ ਸਰਕਾਰ ਤਾਂ ਪ੍ਰਸਤਾਵ ਤਾਂ ਭੇਜ ਦਿੰਦੀ ਪਰ ਉਹਦੇ ਤੇ ਪਹਿਰਾ ਨਹੀਂ ਦਿੰਦੀ ਸਰਕਾਰ ਉਹਨੂੰ ਨਿਵੇੜਨ ਦਾ ਯਤਨ ਨਹੀਂ ਕਰਦੀ ਸਰਕਾਰ ਇਹ ਸਰਕਾਰਾਂ ਦੀਆਂ ਕਮੀਆਂ ਨੇ ਕਮਜ਼ੋਰੀਆਂ ਲਾ ਲੋ ਸਰਕਾਰਾਂ ਦੀਆਂ ਇਹ ਹਰ ਵਾਰੀ ਉਹਨਾਂ ਨੇ ਜਿਹੜੀ ਸਾਡੀ ਏਕਤਾ ਚੱਲ ਰਹੀ ਸੀ ਏਕਤਾ ਦੀ ਗੱਲ ਚੱਲ ਰਹੀ ਸੀ ਐਸ ਕੇਐਮ ਦੀਆਂ ਤੇ ਉਹਨਾਂ ਫੋਰਮਾਂ ਦੀਆਂ ਮੀਟਕਾਂ ਹੋਊਗੀਆਂ ਤਿੰਨ ਚਾਰ ਪਹਿਲਾਂ ਉਸ ਦਿਨ ਵੀ ਮੀਟਿੰਗ ਦੀ ਚੱਲ ਰਹੀ ਸੀ ਛੇ ਮੈਂਬਰੀ ਕਮੇਟੀ ਦੇ ਨਾਲ ਉਹਨਾਂ ਦੋਵਾਂ ਫੋਰਮਾਂ ਦੀ ਜਿੱਦਾਂ ਉਹ ਚਿੱਠੀ ਲੈ ਕੇ ਆਏ ਨੇ ਅਧਿਕਾਰੀ ਕੇਂਦਰ ਸਰਕਾਰ ਦੇ ਤੇ ਸਾਨੂੰ ਸ਼ਕਤ ਆ ਕਿ ਕੇਂਦਰ ਸਰਕਾਰ ਜਿਹੜੀ ਉਹ ਚਾਹਦੀ ਨਹੀਂ ਕਿ ਦੇ ਇਕਤਾ ਹੋ ਜਵੇ ਉਹਨਾਂ ਨੇ ਕਿ ਫਿੱਲਰ ਸੁੱਟ ਦਿੱਤਾ ਵੀ ਇਕਤਾ ਦੀ ਗੱਲ ਜਿਹੜੀ ਇਹਨਾਂ ਦੋਹਾਂ ਫੋਰਮਾਂ ਨੂੰ ਉਹਨਾਂ ਨੇ ਭੇਜੀ ਹੈ ਮੈਂ ਉਹਨਾਂ ਦੋਹਾਂ ਫੋਰਮਾਂ ਦੇ ਅੱਗੋਂ ਨੂੰ ਇਹ ਅਪੀਲ ਕਰੂੰਗਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਕਿਤੇ ਕੇਂਦਰ ਦੇ ਇਹੇ ਚੱਕਰ ਵਿਊਟ ਦਾ ਫਸ ਜਿਓ ਤੇ ਇਕਤਾ ਨੂੰ ਕਿਤੇ ਸੱਟ ਵੱਜ ਜAVE <Sanye> ਇਕਤਾ ਬੜੀ ਜ਼ਰੂਰੀ ਏ ਕੇਂਦਰ ਨੂੰ ਆਪਾਂ ਫਿਰ ਵੀ ਡੇਕ ਲਾਵਾਂਗੇ ਜਦੋਂ ਇਕੱਠੇ ਹੋਗੇ ਜੇ ਇਕੱਠੇ ਨਾ ਹੋ ਜੇਂ ਕੇਂਦਰ ਦੇ ਆਪਣੀਆਂ ਬੰਗਾ ਜਿਹੜੀਆਂ ਉਹਨਾਂ ਮਿਲਣੀਆਂ ਨਹੀਂ ਇਕੱਠਿਆਂ ਹੋ ਕੇ ਆਪਾਂ ਲੜਾਈ ਲੜਾਂਗੇ ਏਕੇ ਦਾ ਸ਼ਬਦ ਬੜਾ ਪਵਿੱਤਰ ਏ ਇਕਤਾ ਜਿਹੜਾ ਪਰਿਵਾਰ ਤੋਂ ਵੇਖੀ ਲੰਘ ਜਾਂਦਾ ਇਹੀ ਗੱਲ ਜੱਥੇ ਬੰਨੀਆਂ ਨਹੀਂ ਇਕੱਠ ਜੇਕਰ 14 ਤਰੀਕ ਨੂੰ ਕੋਈ ਹਲ ਨਿਕਲਦਾ ਅਗਲੀ ਮੂਵਮੈਂਟ ਕੀ ਕੀਤੀ ਜਾ ਰਹੀ ਹੈ ਐਸਕੇਮ ਵੱਲੋਂ ਐਸਕੇਮ ਦੀ ਸਾਡੀ 6 ਮੈਂਬਰੀ ਕਮੇਟੀ ਦੀ ਡਿਊਟੀ ਹੈ ਜੀ ਮੀਟਿੰਗਾਂ ਹੋ ਰਹੀਆਂ ਨੇ ਤੇ ਅਸੀਂ ਉਹਦੇ ਚ ਸਾਡਾ ਪੂਰਾ ਯਤਨ ਹੈ ਐਸਕੇਮ ਪੂਰਾ ਇਕੱਲਾ ਇਸ ਗੱਲ ਦੇ ਉੱਤੇ ਕਿ ਇਕੱਠੇ ਹੋ ਕੇ ਲੜਾਈ ਲੜੀ ਜਾਵੇ ਇਹੀ ਮੈਂ ਤਾਂ ਹੀ ਇਹਨਾਂ ਦੋਵਾਂ ਫੋਰਮਾਂ ਨੂੰ ਇਹੀ ਅਪੀਲ ਕਰ ਰਿਹਾ ਵੀ ਇਕੱਠੇ ਹੋ ਜੀਏ ਇਕੱਠੇ ਹੋ ਕੇ ਲੜਾਈ ਜਿਹੜੀ ਉਹ ਲੜੀਏ ਤਾਂ ਜਤਾਂਗੇ ਨਹੀਂ ਤੇ ਕੇਂਦਰ ਸਰਕਾਰ ਹਮੇਸ਼ਾ ਯਤਨੇ ਕਰਦੀ ਰਹਿੰਦੀ ਹੈ ਜਿਵੇਂ ਹੁਣ ਵੀ ਉਹਨਾਂ ਨੇ ਚਿੱਠੀ ਭੇਜ ਕੇ ਚਿੱਠੀ ਦਾ ਪ੍ਰਸਤਾਵ ਭੇਜਿਆ ਤੇ ਦੋਵਾਂ ਫੋਰਮਾਂ ਨੂੰ ਭੇਜਿਆ ਜਦੋਂ ਹੋ ਰਹਿਣ ਤੇ ਸਾਰੇ ਐਸਕੇਮ ਨੂੰ ਤੇ ਉਹਨਾਂ ਜੱਥੇਬੰਦੀਆਂ ਨੂੰ ਇਕੱਠਿਆਂ ਨੂੰ ਕਿਉਂ ਨਹੀਂ ਪ੍ਰਸਤਾਵ ਭੇਜਿਆ ਗਿਆ ਉਹ ਪਾੜਨ ਦੀਆਂ ਗੱਲਾਂ ਨੇ ਜਿਹੜਾ ਦੋ ਫੋਕ ਬਣ ਉਹਨਾਂ ਨੇ ਪ੍ਰਸਤਾਵ ਭੇਜਿਆ ਇਸ ਤੋਂ ਡਾਊਟ ਆ ਕਿ ਕੇਂਦਰ ਸਰਕਾਰ ਏਕੇ ਨੂੰ ਸੱਟ ਮਾਰਨ ਦਾ ਯਤਨ ਕਰਦੀ ਪ੍ਰਧਾਨ ਜੀ ਇੱਕ ਲਾਰਡ ਸਵਾਲ ਆ ਰਾਤੀ ਦੇਖਿਆ ਜਾਵੇ ਤਰਨਤਾਰ ਟੋਲ ਪਲਾਜੇ ਤੇ ਦੋ ਜੱਥੇਬੰਦੀਆਂ ਗੁੱਟਾਂ ਗੁੱਟੀ ਹੋਈਆਂ ਕੀ ਕਹਿਣਾ ਚਾਹੁੰਦੇ ਹੋ ਇੱਕ ਟੋਲ ਪਲਾਜੇ ਦੀ ਪਰਚੀ ਨੂੰ ਲੈ ਕੇ ਮੇਰੇ ਵੈਸੇ ਧਿਆਨ ਤੇ ਨਹੀਂ ਤੁਸੀਂ ਦੱਸ ਰਹੇ ਹੋ ਮੈਨੂੰ ਇਸ ਦੇ ਬਾਰੇ ਪੂਰੀ ਜਾਣਕਾਰੀ ਵੀ ਨਹੀਂ ਅਗਰ ਜੇਕਰ ਕੋਈ ਪਰਚੀ ਕੱਟਣ ਦੇ ਕਾਰਨ ਜੱਥੇਬੰਦੀਆਂ ਆਪਸ ਦੇ ਵਿੱਚ ਗੁੱਥਮ ਗੁੱਥੀਆਂ ਹੋਈਆਂ ਨੇ ਤੇ ਇਹੋ ਜਿਹੀਆਂ ਗੱਲਾਂ ਤਾਂ ਅੱਗੇ ਲੋਕਾਂ ਦੇ ਵਿੱਚ ਬਹੁਤ ਚੱਲ ਰਹੀਆਂ ਨੇ ਸਾਡੇ ਵਿਰੋਧੀ ਜਿਹੜੇ ਨੇ ਉਠਾਉਣ ਦਾ ਯਤਨ ਕਰਦੇ ਨੇ ਮੇਰੇ ਖਿਆਲ ਹੋ ਸਕਦਾ ਪੈਸਿਆਂ ਦੀ ਵੰਡ ਤੋਂ ਨਾ ਹੋਵੇ ਕੋਈ ਗੱਲ ਤੇ ਜੇ ਪੈਸਿਆਂ ਦੀ ਵੰਡ ਤੋਂ ਉੱਥੇ ਲੜਦੇ ਨੇ ਤੇ ਫਿਰ ਗਲਤ ਤਾਂ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ ਪੈਸੇ ਕਿਉਂ ਲੈਂਦੇ ਨੇ ਪੈਸੇ ਤਾਂ ਬਟੋਲ ਫ੍ਰੀ ਕਰਨਾ ਤੇ ਜੇ ਫਿਰ ਜੱਜਦੰਦੀਆਂ ਪੈਸੇ ਲਈ ਜਾਣ ਤਾਂ ਫਿਰ ਟੋਲੀ ਲੱਗਾ ਰਵੇ ਫਿਰ ਟੋਲ ਦਾ ਕਿਸਾਨ ਨੂੰ ਰੋਕਣ ਦਾ ਕੀ ਫਾਇਦਾ ਹੋਇਆ ਬਿਲਕੁਲ ਗਲਤ ਗੱਲ ਹੈ ਤੁਹਾਡੇ ਕੋਲੋਂ ਸੁਣੀ ਹੈ ਮੈਂ ਵੇਖੀ ਨਹੀਂ ਵੀਡੀਓ ਕੋਈ ਪਰ ਜੇਕਰ ਇੱਥੇ ਪੈਸੇ ਦੇ ਚੱਕਰ ਵਿੱਚ ਦੋ ਜੱਥੇਦੰਦੀ ਆਪਸ ਵਿੱਚ ਲੜੀਆਂ ਨੇ ਤਾਂ ਬਹੁਤ ਮਾੜਾ ਇਹ ਦੋ ਮੰਦ ਭਾਗੀ ਕੋਈ ਬਲ ਨਹੀਂ ਹੋ ਸਕਦੀ ਅੱਗੇ ਵੀ ਅਸੀਂ ਇਕੱਠੇ ਨਾ ਹੋਣ ਕਰਕੇ ਬਹੁਤ ਵੱਡੀ ਸੱਟ ਵੱਜ ਗਈ ਸਾਨੂੰ ਹੁਣ ਵੀ ਪਛਲਾ ਨਹੀਂ ਚਾਹੀਦੇ ਹੋਈਆਂ ਗੱਲਾਂ ਤੋਂ ਪੈਸੇ ਪਿੱਛੇ ਆਪਸ ਵਿੱਚ ਲੜਾਈ ਕਰਨੀ ਦੇ ਫੇੜ ਪਾਉਣਾ ਗਲਤ ਹੈ ਠੀਕ ਹੈ ਸੋ ਥੈਂਕ ਯੂ ਹਾਂਜੀ ਸਰਾ ਜੀ ਇੱਕ ਉਹਦਾ ਦਿੱਤਾ ਗਿਆ ਪ੍ਰਧਾਨ ਜੀ ਕੋਲ ਕੀ ਕਹਿਣਾ ਚਾਹੁੰਦੇ ਹੋ ਵਾਹਿਗੁਰੂ ਜੀ ਦਾ ਖਾਲਸਾ ਸਾਹਿਬ ਵਾਹਿਗੁਰੂ ਜੀ ਦੇ ਖਤੇ ਭਾਰਤੀ ਕਿਸਾਨ ਯੂਨੀਅਨ ਸਾਦੀਪੁਰ ਦਾ ਮੈਂ ਬਹੁਤ ਧੰਨਵਾਦ ਦੀਆਂ ਕਿ ਜਿਨ੍ਹਾਂ ਨੇ ਮੈਨੂੰ ਇਹ ਲੈ ਕੇ ਸਮਝਿਆ ਕਿ ਉਹਦਾ ਦਿੱਤਾ ਤੇ ਇਹ ਮੈਂ ਉਹਦੇ ਤੇ ਜੋ ਵੀ ਇਹਨਾਂ ਨੇ ਮੈਨੂੰ ਮਾਣ ਦਿੱਤਾ ਵਾ ਕਿਤੇ ਮੈਂ ਖਰਾ ਉਤਰੂੰਗਾ ਤੇ ਆਪਣੀ ਪਾਰਟੀ ਨੂੰ ਜਿਹੜਾ ਮਜ਼ਬੂਤ ਤੋਂ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰੂੰਗਾ ਜਿੰਦੇ ਵੀ ਮੇਰੇ ਕੋਲ ਬੰਦੇ ਜੁੜਨਗੇ ਜੋ ਵੀ ਮੇਰੀ ਕਿਸਾਨ ਮਜ਼ਦੂਰ ਏਕਤਾ ਦੇ ਵਿੱਚ ਜੁੜਨਗੇ ਉਹ ਮੈਂ ਕੋਸ਼ਿਸ਼ ਕਰੂੰਗਾ ਕਿ ਵਰਤੋਂ ਵੱਦ ਮੈਂ ਇਹਨਾਂ ਦਾ ਸਾਥ ਦੇ ਸਕਾਂ ਇਹ ਪਾਰਟੀ ਨੂੰ ਮਜ਼ਬੂਤ ਕਰਾਂ ਕੀ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਕਿਸਾਨ ਭਰਾਵਾਂ ਨੂੰ ਮੈਂ ਇਹੋ ਸੰਦੇਸ਼ ਦੇਣਾ ਚਾਹੁੰਦਾ ਕਿ ਜਿੰਨੀਆਂ ਵੀ ਯੂਨੀਅਨਾਂ ਹਨ ਉਹਨਾਂ ਸਾਰਿਆਂ ਦਾ ਇੱਕ ਹੋਣਾ ਚਾਹੀਦਾ ਤੇ ਇੱਕ ਵਾਰੀ ਫੇਰ ਬੈਠ ਕੇ ਇਸ ਮੁੱਦੇ ਤੇ ਵਿਚਾਰ ਕਰਨੀ ਚਾਹੀਦੀ ਹੈ। ਠੀਕ ਹੈ। ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ। ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼